ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਆਹ ਦੇਖ ਲਓ ਜੀ ਤੁਸੀਂ, ਮਾਲ ਦੀ ਸੇਲ ਲੱਗੀ ਜੇ, ਕੋਈ ਤਿੰਨ ਯੂਰੋ ਦੀ ਵੇਚ ਰਿਹਾ, ਕੋਈ ਪੰਜ ਯੂਰੋ ਦੀ ਵੇਚ ਰਿਹਾ। ਯਾਨੀ ਕਿ ਸਭ ਤੋਂ ਸੌਖਾ ਕੰਮ ਹੈਗਾ ਜੀ ਮਾਰਕੀਟ ਦਾ। ਇਹ ਮਾਰਕੀਟ ਇੱਕ ਐਸੀ ਚੀਜ਼ ਹੈ, ਇੱਥੇ ਤਕਰੀਬਨ ਨਵਾਂ ਗਾਹਕ ਆਉਣਾ ਅਤੇ ਸਮਾਨ ਵਿਕ ਹੀ ਜਾਂਦਾ ਹੈਗਾ। ਕੋਈ ਫਿਸ਼ ਵੇਚ ਰਿਹਾ, ਕੋਈ ਪਰਸ ਵੇਚ ਰਿਹਾ, ਕੋਈ ਫਰੂਟ ਵੇਚ ਰਿਹਾ, ਕੋਈ ਸਬਜ਼ੀ ਵੇਚ ਰਿਹਾ, ਕੋਈ ਬੱਚਿਆਂ ਦੇ ਕੱਪੜੇ ਵੇਚ ਰਿਹਾ। ਯਾਨੀ ਕਿ ਕੋਈ ਵੀ ਚੀਜ਼ ਜਿਹੜੀ ਤੁਸੀਂ ਮਾਰਕੀਟ 'ਚ ਲਾ ਲਈ ਨਾ, ਤੇ ਤਕਰੀਬਨ ਵਿਕ ਹੀ ਜਾਂਦੀ ਹੈ। ਇਹ ਡਿਪੈਂਡ ਕਰਦਾ ਤੁਹਾਨੂੰ ਤਜਰਬਾ ਕੀ ਹੈ ਅਤੇ ਕਿੰਨੇ ਕੁ ਪੈਸੇ ਤੁਸੀਂ ਇਨਵੈਸਟ ਕੀਤੇ ਵੇ, ਕਿਉਂਕਿ ਰਿਸਕ ਵੀ ਹੁੰਦਾ ਹੈਗਾ। ਹੁਣ ਫਰੂਟ ਤਾਂ ਲੋਕਾਂ ਨੇ ਖਾਣਾ ਹੀ ਖਾਣਾ, ਸਬਜ਼ੀ ਰੋਜ਼ ਖਾਣੀ ਖਾਣੀ ਹੈ, ਲੇਕਿਨ ਇਹ ਵੀ ਅਗਰ ਨਾ ਵਿਕਿਆ ਤਾਂ ਖਰਾਬ ਹੋ ਜਾਂਦਾ ਹੈਗਾ। ਇਸ ਕਰਕੇ ਇਹ ਵੀ ਚੀਜ਼ ਦਾ ਖਾਸ ਖਿਆਲ ਰੱਖਣਾ। ਕਿਸੇ ਵੀ ਮੁਲਕ 'ਚ ਤੁਸੀਂ ਚਲੇ ਜਾਓ, ਹਰ ਮੁਲਕ 'ਚ ਤੁਹਾਨੂੰ ਇਹੋ ਜਿਹੀ ਮਾਰਕੀਟ ਮਿਲੇਗੀ। ਕੋਈ ਵੱਡੀ ਹੁੰਦੀ, ਕੋਈ ਛੋਟੀ ਹੁੰਦੀ, ਕੋਈ ਇਨਡੋਰ ਹੁੰਦੀ, ਕੋਈ ਆਊਟਡੋਰ ਹੁੰਦੀ ਹੈ। ਜਿੱਥੇ ਤੇ ਮੀਂਹ ਕਣੀ ਪੈਂਦਾ ਜਾਂ ਬਰਫ਼ ਪੈਂਦੀ, ਉੱਥੇ ਤੇ ਮਾਰਕੀਟਾਂ ਓਪਨ ਵੀ ਹੁੰਦੀਆਂ, ਲੇਕਿਨ ਇਨਡੋਰ ਹੁੰਦੀਆਂ ਅਤੇ ਠੰਡ ਤੋਂ ਥੋੜ੍ਹਾ ਬਚਾਅ ਰਹਿੰਦਾ ਹੈਗਾ। ਅਤੇ ਜਿੱਥੇ ਠੰਡ ਹੁੰਦੀ ਅਤੇ ਮਾਰਕੀਟ ਓਪਨ ਹੋਵੇ, ਉੱਥੇ ਬਹੁਤ ਮੁਸ਼ਕਿਲ ਹੁੰਦੀ ਹੈ। ਜਿਵੇਂ ਫਿਨਲੈਂਡ ਹੋ ਗਿਆ, ਨਾਰਵੇ ਹੋ ਗਿਆ, ਸਵੀਡਨ ਹੋ ਗਿਆ, ਸਵਿਟਜ਼ਰਲੈਂਡ ਹੋ ਗਿਆ, ਇੱਥੇ ਬਰਫ਼ ਪੈਂਦੀ ਹੈ ਅਤੇ ਫਿਰ ਬੜੀ ਮੁਸ਼ਕਿਲ ਹੁੰਦੀ ਹੈ। ਅਤੇ ਜਦੋਂ ਤੇਜ਼ ਹਵਾ ਚੱਲਦੀ ਹੈ, ਫਿਰ ਰੱਬ ਹੀ ਰਾਖਾ ਹੈਗਾ, ਫਿਰ ਉਹ ਤਰਪਾਲਾਂ ਹੀ ਲਾਉਂਦੇ ਰਹਿੰਦੇ ਵੇ। ਹਾਂ, ਜਿੱਥੇ ਮੌਸਮ ਚੰਗਾ, ਜਿਵੇਂ Italy ਹੋ ਗਿਆ, Spain ਹੋ ਗਿਆ, ਪੁਰਤਗਾਲ ਹੋ ਗਿਆ, ਗ੍ਰੀਸ ਹੋ ਗਿਆ, ਇੱਥੇ ਮੌਸਮ ਅੱਛਾ ਰਹਿੰਦਾ ਅਤੇ ਬੰਦੇ ਨੂੰ ਥੋੜ੍ਹੀ ਪਰੇਸ਼ਾਨੀ ਘੱਟ ਹੁੰਦੀ ਹੈ। ਸਮਾਨ ਲਾਉਣ ਲੱਗਿਆਂ ਅਤੇ ਲਾਹੁਣ ਲੱਗਿਆਂ, ਜਦੋਂ ਦੁਕਾਨ ਵਧਾਉਣੀ ਹੈ, ਯਾਨੀ ਕਿ ਜਦੋਂ ਬੰਦ ਕਰਨੀ ਹੈ, ਤਾਂ ਮੁਸ਼ਕਿਲ ਨਹੀਂ ਹੁੰਦੀ। ਬਾਕੀ ਦੋਸਤੋ, ਇਹਦੇ ਕਈ ਫਾਇਦੇ ਵੀ ਹੈਗੇ ਵੇ। ਇਹ ਤੁਹਾਨੂੰ ਫਾਇਦਾ ਹੈਗਾ ਵੀ ਤੁਹਾਨੂੰ ਗਾਹਕ ਨੂੰ ਕੋਈ ਚੀਜ਼ ਨਹੀਂ ਦਿਖਾਉਣੀ ਪੈਣੀ, ਗਾਹਕ ਨੇ ਖੁਦ ਹੀ ਪਸੰਦ ਕਰ ਲੈਣੀ ਹੈ। ਅਤੇ ਸਬਜ਼ੀ ਫਰੂਟ ਹਰ ਇੱਕ ਨੇ ਖਾਣਾ ਹੀ ਖਾਣਾ ਹੈਗਾ ਅਤੇ ਨਗਦ ਪੈਸੇ ਤੁਹਾਡੀ ਜੇਬ 'ਚ ਆਏ ਨੇ ਵੇ ਅਤੇ ਕੋਈ ਤੁਸੀਂ ਗਾਹਕ ਨੂੰ ਬਿੱਲ ਨਹੀਂ ਕੱਟ ਕੇ ਦੇਣਾ। ਉਹ ਤੁਹਾਨੂੰ ਪਤਾ ਹੀ ਥੋੜ੍ਹਾ ਬਹੁਤੇ ਦੋ ਨੰਬਰ 'ਚ ਕੰਮ ਸਾਰੀ ਦੁਨੀਆ 'ਚ ਹੀ ਚੱਲਦਾ ਹੈਗਾ, ਕਿਉਂਕਿ ਜਿੰਨੇ ਕੁ ਦੇਸੀ ਬੰਦਿਆਂ ਨੇ ਤਾਂ ਕੋਈ ਨਾ ਕੋਈ ਰਸਤਾ ਲੱਭਿਆ ਹੁੰਦਾ ਵੀ ਕਿਵੇਂ ਟੈਕਸ ਚੋਰੀ ਕਰਨੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਟੈਕਸ ਚੋਰੀ ਕਰੋ, ਅਗਰ ਅਗਰ ਅਸੀਂ ਜਿਹੜਾ ਟੈਕਸ ਦਿੰਦੇ ਹਾਂ, ਸਾਨੂੰ ਉਹਦਾ ਫਾਇਦਾ ਹੀ ਮਿਲਦਾ ਹੈ। ਪੈਨਸ਼ਨ ਮਿਲਦੀ ਹੈ, ਐਜੂਕੇਸ਼ਨ ਫਰੀ ਹੁੰਦੀ ਬੱਚਿਆਂ ਵਾਸਤੇ, ਅਗਰ ਕੰਮ ਛੁੱਟ ਜਾਂਦਾ ਤਾਂ ਸਰਕਾਰ ਪੈਸੇ ਦਿੰਦੀ ਹੈ, ਯਾਨੀ ਕਿ ਸੁੱਖ ਵੀ ਹੈਗੇ ਵੇ। ਲੇਕਿਨ ਫਿਰ ਵੀ ਦੇਸੀ ਬੰਦੇ ਬਾਜ਼ ਨਹੀਂ ਆਉਂਦੇ। ਉਹ ਸੋਚਦੇ ਨੇ ਜੀ ਜਿਹੜੇ ਪੈਸੇ ਹੁਣ ਕਮਾਏ ਕਮਾ ਲਈਏ, ਜੇਬ 'ਚ ਪਾ ਲਈਏ, ਪੈਨਸ਼ਨ ਕਿਹਨੇ ਵੇਖੀ ਹੈ, ਜੀਣਾ ਕਿ ਮਰਨਾ। ਉਹ ਸੋਚ ਅਲੱਗ ਅਲੱਗ ਹੈ। ਗੋਰਿਆਂ ਦੀ ਸੋਚ ਹੁੰਦੀ ਵੀ ਕੋਈ ਗੱਲ ਨਹੀਂ, ਉਮਰ ਪਈ ਹੈ, ਉਹ ਸੌ ਸਾਲ ਅੱਗੇ ਦੀ ਸੋਚਦੇ ਵੇ। ਅਤੇ ਸਾਡੇ ਲੋਕ ਸੌ ਦਿਨ ਦੀ ਨਹੀਂ ਸੋਚਦੇ, ਉਹ ਕਹਿੰਦੇ ਜੋ ਅੱਜ ਹੈਗਾ ਉਹੀ ਕੋਲ ਹੈ, ਕੱਲ੍ਹ ਕੀ ਪਤਾ ਕੀ ਹੋਣਾ ਹੈਗਾ। ਗੱਲ ਦੋਵੇਂ ਪਾਸੇ ਸਹੀ ਹੈ। ਗਰੀਬ ਮੁਲਕਾਂ 'ਚੋਂ ਆਏ ਹੁੰਦੇ ਵੇ ਅਤੇ ਸਾਡੇ ਮੁਲਕਾਂ 'ਚ ਉੱਥੇ ਕੋਈ ਪੈਨਸ਼ਨ ਪੁਨਸ਼ਨ ਦਾ ਜੁਗਾੜ ਕੋਈ ਨਹੀਂ ਹੁੰਦਾ। ਹਾਂ, ਜੇ ਤੁਹਾਡੀ ਗੌਰਮੈਂਟ ਜੋਬ ਹੈਗੀ ਫਿਰ ਤਾਂ ਪੈਨਸ਼ਨ ਮਿਲ ਜੇਗੀ, ਅਤੇ ਜੇ ਤੁਸੀਂ ਵੀ ਕਦੀ ਕੋਈ ਕੰਮ ਕਰ ਲਿਆ, ਕਦੀ ਕੋਈ ਕੰਮ ਲਿਆ, ਫਿਰ ਤਾਂ ਸੱਜਣੋ ਤੁਹਾਨੂੰ ਦਵਾਨੀ ਨਹੀਂ ਮਿਲਣੀ।
ਅਤੇ ਲਾਈਫ ਤਦ ਹੀ ਸੌਖੀ ਹੋਏਗੀ ਜੇ ਤੁਸੀਂ ਚਾਰ ਪੈਸੇ ਕਮਾ ਕੇ ਇਕੱਠੇ ਕੀਤੇ ਹੋਏ, ਜਾਂ ਚਲੋ ਬੱਚੇ ਤੁਹਾਡੇ ਅਗਰ ਸਾਥ ਦੇਣ ਅੱਗੋਂ ਤਾਂ ਠੀਕ ਹੈ। ਅੱਜ ਕੱਲ੍ਹ ਬੱਚਿਆਂ 'ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬੜੀ ਛੇਤੀ ਹਵਾ ਲੱਗਦੀ ਪਈ ਹੈ। ਅੱਗੇ ਤਾਂ ਯੂਰਪ ਦੇ ਲੋਕ ਬੜੇ ਐਡਵਾਂਸ ਹੈਗੇ ਸੀ ਨਾ, ਲੋਕ ਕਹਿੰਦੇ ਸੀ ਯੂਰਪ ਦੇ ਲੋਕ ਐਡਵਾਂਸ ਹੈਗੇ, ਮਾਈਨਿੰਗ ਕਰਦੇ, ਖੁੱਲ੍ਹਾ ਮਾਹੌਲ ਹੈ। ਅੱਜ ਕੱਲ੍ਹ ਦੋਸਤੋ ਯੂਰਪ ਤੋਂ ਜ਼ਿਆਦਾ ਇੰਡੀਆ ਅੱਜ ਕੱਲ੍ਹ ਖੁੱਲ੍ਹਾ ਮਾਹੌਲ ਹੋ ਗਿਆ ਹੈ। ਤੁਸੀਂ ਜਾ ਕੇ ਵੇਖੋ, ਕੋਈ ਯੂਰਪ ਨੂੰ ਆਪਣੇ ਆਪ ਨੂੰ ਘੱਟ ਨਹੀਂ ਸਮਝਦੇ, ਉਹ ਦੋ ਚਾਰ ਰੱਤੀਆਂ ਵੱਧ ਹੀ ਹੈਗੇ ਵੇ। ਤੁਸੀਂ ਫੈਸ਼ਨ ਵੇਖ ਲਓ, ਕੱਪੜੇ ਵੇਖ ਲਓ, ਆਵਾਜਾਈ ਵੇਖ ਲਓ, ਡਾਂਸ ਵੇਖ ਲਓ, ਰੀਲਾਂ 'ਚ ਵੇਖ ਲਓ ਤੁਸੀਂ, ਕੋਈ ਪਤਾ ਹੀ ਕੋਈ ਨਹੀਂ ਵੀ ਗੋਰੀਆਂ ਨੱਚਣ ਡਿਆ ਕਿ ਆਪਣੀਆਂ ਦੇਸੀ ਬੀਬੀਆਂ ਨੱਚਣ ਡੀਆਂ। ਨੱਚਣਾ ਕੋਈ ਮਾੜੀ ਚੀਜ਼ ਨਹੀਂ ਗੀ, ਖੁਸ਼ੀਆਂ ਮਨਾਓ, ਲੇਕਿਨ ਹਰ ਚੀਜ਼ ਦੀ ਇੱਕ ਲਿਮਟ ਹੁੰਦੀ ਹੈ। ਲਿਮਟ 'ਚ ਰਹੋ ਤਾਂ ਵਧੀਆ ਰਹਿੰਦਾ, ਘਰ ਪਰਿਵਾਰ ਹੀ ਬਣਿਆ ਰਹਿੰਦਾ। ਅਤੇ ਜੇ ਦੋਸਤੋ ਸਿਰਫ ਇੰਜੋਏ ਇੰਜੋਏ ਕਰਨਾ, ਫਿਰ ਘਰ ਵੀ ਖਰਾਬ ਹੋ ਜਾਂਦਾ ਜੇ। ਇਹ ਚੀਜ਼ਾਂ ਦਾ ਖਾਸ ਖਿਆਲ ਰੱਖੋ। ਬਾਕੀ ਦੋਸਤੋ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਏ ਤਾਂ ਵੀਡੀਓ ਸ਼ੇਅਰ ਕਰ ਦੇਣਾ। ਨਾਲੇ ਆਹ ਦੇਖ ਲਓ, ਪੈਸੇ ਕਮਾਉਣੇ ਸੌਖੇ ਨਹੀਂ ਹੈਗੇ। ਕਿਤੇ ਨਾ ਸੋਚਣਾ ਵੀ ਬਾਹਰ ਜਿਹੜੇ ਬੰਦੇ ਜਾਂਦੇ ਨੋਟ ਸ਼ੁਰੂ ਕਰ ਦਿੰਦੇ। ਠੰਡ 'ਚ ਸੌਣਾ ਪੈਂਦਾ ਜੀ, ਗਾਹਕ ਹੋਵੇ ਨਾ ਆਵੇ ਵੇਟ ਕਰਨੀ ਪੈਂਦੀ, ਸਮਾਨ ਲਿਆਉਣਾ ਪੈਂਦਾ, ਲਾਉਣਾ ਪੈਂਦਾ, ਥੱਕ ਜਾਂਦੇ। ਜਦੋਂ ਸਵੇਰੇ ਦੁਕਾਨਦਾਰੀ ਲਾਉਂਦੇ ਅਤੇ ਸ਼ਾਮ ਨੂੰ ਦੁਕਾਨਦਾਰੀ ਬੰਦ ਕਰਦੇ, ਬੜੀ ਮਿਹਨਤ ਕਰਨੀ ਪੈਂਦੀ ਹੈ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।